ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਬਣਾਵਾਂਗੇ ਸ਼ਿਮਲਾ ਮਿਰਚ ਤੇ ਆਲੂ ਦੀ ਸਬਜ਼ੀ। ਆ ਪਿਆਜ਼ ਕੱਟ ਕੇ ਰੱਖੇ ਨੇ, ਆਹ ਮਸਾਲਾ ਕੁੱਟਿਆ ਹੋਇਆ, ਕੜਾਹੀ ਦੇ ਵਿੱਚ ਤੇਲ ਹੈ ਤੇ ਹੁਣ ਆਪਾਂ ਸਬਜ਼ੀ ਸ਼ੁਰੂ ਕਰਾਂਗੇ ਬਣਾਉਣੀ। ਪਹਿਲਾਂ ਆਪਾਂ ਵਿੱਚ ਪਿਆਜ਼ ਪਾ ਦਾਂਗੇ। ਜੀਰਾ ਪਾ ਦਾਂਗੇ। ਬਰਾਊਨ ਹੋਣ ਦੇਵਾਂਗੇ 5 ਮਿੰਟ ਤੱਕ। ਹਾਂਜੀ, ਆ ਦੇਖੋ ਮਸਾਲਾ ਭੁੱਜ ਰਿਹਾ, ਪਿਆਜ਼ ਬਰਾਊਨ ਹੋ ਗਏ ਨੇ। ਇਹ 'ਚ ਆਪਾਂ ਹੁਣ ਐਡ ਕਰਾਂਗੇ ਹਲਦੀ। ਚੰਗੀ ਤਰ੍ਹਾਂ ਭੁੰਨਾਂਗੇ। ਫਿਰ ਇਹ 'ਚ ਪਾਵਾਂਗੇ ਆਪਾਂ ਦੋਰੀ 'ਚ ਜਿਹੜਾ ਕੁੱਟ ਕੇ ਰੱਖਿਆ ਹੈ ਮਿਰਚਾਂ ਤੇ ਲੂਣ ਤੇ ਕਾਲੀਆਂ ਮਿਰਚਾਂ, ਵਿੱਚ ਧਨੀਆ ਪਾਇਆ ਸੀ, ਸੁੱਕਾ ਧਨੀਆ। ਇਹਦੀ ਸਮੈਲ ਬਹੁਤ ਵਧੀਆ ਆਉਂਦੀ ਹੈ। ਆਹ ਦੇਖੋ। ਆਹ ਦੇਖੋ ਜੀ, ਮੈਂ ਇਹ 'ਚ ਮਸਾਲਾ ਭੁੰਨ ਕੇ ਇਹ 'ਚ ਆਲੂ ਪਾ ਲਏ ਨੇ। ਆਲੂ ਨੂੰ ਐਂ ਹਿਲਾਉਂਦੇ, ਮਸਾਲੇ 'ਚ ਥੋੜ੍ਹਾ ਜਿਹਾ ਆਪਾਂ ਪਾਣੀ ਵੀ ਪਾਇਆ, ਆਲੂ ਵਧੀਆ ਗਲ ਜਾਣ। ਉਸ ਤੋਂ ਬਾਅਦ ਆਪਾਂ ਵਿੱਚ ਸ਼ਿਮਲਾ ਮਿਰਚ ਜਿਹੜੀ ਕੱਟੀ ਹੋਈ ਸੀ ਉਹ ਪਾ ਦੇਣੀ ਹੈ। ਇਸ ਤਰ੍ਹਾਂ ਬਸ ਇਹਨੂੰ 10-15 ਮਿੰਟ ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਦੱਸਿਓ ਕਿਵੇਂ ਦੀ ਲੱਗੀ ਤੁਹਾਨੂੰ, ਸਬਜ਼ੀ ਬਣਾਉਣ ਦਾ ਤਰੀਕਾ ਕਿਵੇਂ ਲੱਗਿਆ? Thank you, ਧੰਨਵਾਦ।